ਕਾਂਗਰਸ ਦੇ ਜੋ ਪ੍ਰਧਾਨ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਦੂਸਰੇ ਪਾਸੇ ਡਿੰਪੀ ਢਿੱਲੋਂ, ਇਹਨਾਂ ਦਾ ਅੱਜ ਕੋਰਟ ਦੇ ਵਿੱਚ ਆਹਮਣਾ ਸਾਹਮਣਾ ਹੁੰਦਾ। ਕੇਸ ਦੱਸ ਦਈਏ ਕਿ ਮਾਣਹਾਨੀ ਦਾ ਸੀਗਾ, ਤਾਂ ਉਸ ਦੇ ਵਿੱਚ ਅੱਜ ਕੀ ਫੈਸਲਾ ਆਇਆ, ਡਿੰਪੀ ਢਿੱਲੋਂ ਨੇ ਕੀ ਕਿਹਾ, ਉਸ ਦੇ ਬਾਰੇ ਗੱਲਬਾਤ ਕਰਦੇ ਹਾਂ। ਤਾਂ ਸਾਡੇ ਨਾਲ ਨੇ ਅਕਾਲੀ ਆਗੂ ਡਿੰਪੀ ਢਿੱਲੋਂ। ਢਿੱਲੋਂ ਸਾਹਿਬ, ਸਭ ਤੋਂ ਪਹਿਲਾਂ ਜਿਹੜਾ ਅੱਜ ਕੋਰਟ ਦੇ ਵਿੱਚ ਫੈਸਲਾ ਆਇਆ, ਜਾਂ ਫਿਰ ਕਿਹਾ ਜਾ ਰਿਹਾ ਕਿ ਤੁਸੀਂ ਮਾਫੀ ਮੰਗੀ ਆ, ਜਾਂ ਫਿਰ ਇਸ ਕਹਾਣੀ ਦੇ ਵਿੱਚ ਕੁਝ ਹੋਰ ਵੀ ਹੈ?
ਐਕਚੁਅਲ ਦੇ ਵਿੱਚ ਇਹ ਹੋਇਆ ਜੀ, ਉੱਥੇ ਤੁਹਾਨੂੰ ਮੈਂ ਦੱਸ ਦਿੰਦਾ।
ਜੀ।
ਜੱਜ ਸਾਹਿਬ ਨੇ ਸਾਨੂੰ ਇਹ ਕਿਹਾ ਵੀ ਤੁਸੀਂ ਦੋਨੇ ਪਬਲਿਕ ਫਿਗਰ ਹੋ, ਆਪਸ ਵਿੱਚ ਲੜਦੇ ਚੰਗੇ ਲੱਗਦੇ ਹੋ।
ਜੀ, ਜੀ।
ਨਾ ਉਹਨਾਂ ਨੇ ਮੁੜ ਕੇ ਵਿਰੋਧ ਕੀਤਾ, ਮੈਂ ਐਵੇਂ ਤੁਹਾਨੂੰ ਕਹਾਂ ਰਾਜੇ ਵੜਿੰਗ ਨੇ, ਤੇ ਨਾ ਮੈਂ ਕੀਤਾ।
ਜੀ,
ਕਹਿੰਦਾ ਜੀ ਮੈਂ ਲਿਖ ਕੇ ਦਿੰਦਾ, ਔਰ ਜੱਜ ਸਾਹਿਬ ਨੇ ਲਿਖ ਕੇ ਦਿੱਤਾ ਵੀ ਇਹ ਤੇ ਸਾਈਨ ਕਰ ਦਿਓ ਸਾਨੂੰ।
ਜੀ।
ਸਾਡੀ ਤਾਂ ਉੱਥੇ ਗੱਲ ਹੀ ਕੋਈ ਨਹੀਂ ਹੋਈ ਆਪਸ ਵਿੱਚ।
ਜੀ, ਤਾਂ ਜਿਵੇਂ ਰਾਜਾ ਵੜਿੰਗ ਕਹਿ ਰਹੇ ਆ ਕਿ ਅਨਕੰਡੀਸ਼ਨਲ ਕਹਿੰਦਾ ਤੁਸੀਂ ਉੱਥੇ ਅਪੋਲੋਜਾਈਜ਼ ਕੀਤਾ, ਜਾਂ ਉਸ ਬਾਰੇ ਤੁਹਾਡਾ ਕੀ ਕਹਿਣਾ?
ਅਪੋਲੋਜਾਈਜ਼ ਕੁਝ ਨਹੀਂ ਕੀਤਾ, ਇਕੱਲੇ ਪੇਪਰ ਤੇ ਸਾਈਨ ਕੀਤੇ ਆ ਜੀ। ਉਹ ਵੀ ਜੱਜ ਸਾਹਿਬ ਨੇ ਪਹਿਲਾਂ ਉਹਨੇ ਕੀਤੇ, ਫਿਰ ਮੈਂ ਕੀਤੇ ਆ।
ਜੀ, ਯਾਨੀ ਕਿ ਜਿਹੜੇ ਇੱਕ ਤਰ੍ਹਾਂ ਸਹਿਮਤੀ ਬਣੀ ਹੈਗੀ ਆ, ਕੋਈ ਅਪੋਲੋਜਾਈਜ਼ ਵਰਗਾ ਕੋਈ ਇਸ ਤਰ੍ਹਾਂ ਦਾ ਨਹੀਂ ਹੈਗਾ ਫੰਡਾ?
ਨਹੀਂ ਨਹੀਂ ਨਹੀਂ, ਨਥਿੰਗ ਡੂਇੰਗ, ਨਥਿੰਗ ਨਥਿੰਗ, ਇਹੋ ਜਿਹੀ ਕੋਈ ਗੱਲਬਾਤ ਨਹੀਂ।
ਜੀ ਜੀ ਜੀ। ਤਾਂ ਜਿਵੇਂ ਤੁਹਾਨੂੰ ਕੀ ਲੱਗਦਾ, ਜਿਵੇਂ ਟ੍ਰੈਂਡ ਸ਼ੁਰੂ ਹੋਇਆ, ਇੱਕ ਦੂਸਰੇ ਤੇ ਪਰਿਵਾਰ ਤੱਕ ਵੀ ਹਮਲੇ ਹੋ ਜਾਂਦੇ ਆ ਸਿਆਸਤ ਦੇ ਵਿੱਚ, ਸਿਆਸਤ ਦੇ ਜਿਹੜੇ ਪੱਧਰ ਹੋ ਗਏ, ਇਸ ਬਾਰੇ ਕੀ ਕਹਿਣਾ ਤੁਹਾਡਾ?
ਬਾਈ ਜੀ, ਬਹੁਤ ਜ਼ਿਆਦਾ ਹੀ ਮਾੜੀ ਗੱਲ ਹੈ ਇਹ। ਔਰ ਮੈਂ ਇਹਨਾਂ ਨੂੰ ਉੱਥੇ ਵੀ ਕਿਹਾ ਸੀ, ਮੈਂ ਕਿਹਾ ਭਾਈ ਸਾਹਿਬ ਇਹ ਕੰਮ ਸਟਾਰਟ ਤੁਸੀਂ ਕੀਤਾ।
ਜੀ।
ਮੈਂ ਇਹਨਾਂ ਨੂੰ ਕਿਹਾ ਉੱਥੇ ਕੋਰਟ 'ਚ, ਮੈਂ ਕਿਹਾ ਜੀ ਤੁਸੀਂ ਸਟਾਰਟ ਕੀਤਾ ਸੀ, ਤੁਸੀਂ ਬੰਦ ਕਰ ਦਿਓ, ਬੰਦ ਹੋ ਜਾਊਗਾ, ਕੋਈ ਦਿੱਕਤ ਨਹੀਂ।
ਜੀ
ਨਾ ਬੋਲੋ ਕਿਸੇ ਨੂੰ ਮਾੜਾ, ਮੈਂ ਕਿਹਾ ਤੁਸੀਂ ਬੋਲਦੇ ਹੁੰਦੇ ਸੀ
ਜੀ,
ਜਦੋਂ ਤੁਸੀਂ ਸਰਦਾਰ ਮਨਮੋਹਨ ਸਿੰਘ ਨੂੰ ਬਾਦਲ ਸਾਹਿਬ ਦੇ ਫੁੱਫੜ ਦੱਸਦੇ ਹੁੰਦੇ ਸੀ, ਯਾਦ ਆ?
ਜੀ
ਇਹ ਵੀ ਚੱਲਿਆ ਕੰਮ ਤੁਹਾਡਾ ਉੱਥੇ ਕੋਰਟ 'ਚ।
ਜੀ। ਜਾਣੀ ਕਿ ਹੁਣ ਕਹਿ ਸਕਦੇ ਕਿ ਅੱਗੇ ਤੋਂ ਡਿੰਪੀ ਢਿੱਲੋਂ ਤੇ ਰਾਜਾ ਵੜਿੰਗ ਦੀ ਆਪਸੀ ਜਿਹੜੀ ਆ ਤੂੰ ਤੂੰ ਮੈਂ ਜਾਂ ਉਸ ਤਰ੍ਹਾਂ ਨਹੀਂ ਦੇਖਣ ਨੂੰ ਮਿਲੂਗੀ ਜਾਂ ਸੁਣਨ ਨੂੰ ਮਿਲੂਗੀ?
ਨਹੀਂ ਭਾਈ ਸਾਹਿਬ, ਇੱਕ ਤੁਹਾਨੂੰ ਮੈਂ ਗੱਲ ਆਪਣਾ ਹੋਰ ਦੱਸ ਦਿੰਦਾ।
ਜੀ।
ਮੇਰਾ ਅੱਜ ਤੱਕ ਕੋਈ ਤੁਸੀਂ ਮੇਰਾ ਬਿਆਨ, ਮੇਰੀ ਰਿਕਾਰਡਿੰਗ, ਮੇਰਾ ਲੈਕਚਰ ਕੋਈ ਕੱਢ ਲਓ,
ਜੀ,
ਕੋਈ ਵੀ ਤੁਹਾਨੂੰ ਇਹੋ ਜਿਹੀ ਅਲਫਾਜ਼ ਨਹੀਂ ਮਿਲਣਗੇ ਕਿਤੇ ਵੀ ਜਿੱਥੇ ਮੈਂ ਇਹਨਾਂ ਦੀ ਇਨਸਲਟ ਕੀਤੀ ਹੋਵੇ ਜਾਂ ਇਹਨਾਂ ਦੇ ਅਗੇਂਸਟ ਬੋਲਿਆ ਹੋਵਾਂ।
ਜੀ।
ਤੇ ਜਿਹੜਾ ਇਹਨਾਂ ਨੇ ਮਾਣਹਾਨੀ ਦਾ ਪਰਚਾ ਕੀਤਾ ਸੀ ਨਾ ਮੇਰੇ ਤੇ, ਇਸਤਗਾਸਾ ਕੀਤਾ ਸੀ, ਇਹ ਵੀ ਕੋਈ ਮੈਂ ਗਲਤ ਨਹੀਂ ਬੋਲਿਆ ਸੀ,
ਜੀ, ਜੀ, ਜੀ,
ਇਹ ਵੀ ਇਹਨਾਂ ਨੇ ਪਰਦੇ ਫਰੋਲੇ ਸੀ ਵੀ ਆਹ ਕੁਛ ਇਹਨਾਂ ਨੇ ਕੀਤਾ,
ਜੀ
ਉਸੇ ਤੇ ਇਹਨਾਂ ਨੇ ਮੇਰੇ ਤੇ ਮਾਣਹਾਨੀ ਦਾ ਕੇਸ ਪਾਤਾ।
ਜੀ।
ਔਰ ਕੋਈ ਇਹ ਨਹੀਂ ਸੀ ਵੀ ਮੈਂ ਕੋਈ ਮਤਲਬ ਕਿ ਆਪਦੀ ਭਾਸ਼ਾ ਦੇ ਵਿੱਚ ਗਿਰਾਵਟ ਲਿਆ ਕੇ ਮੈਂ ਕੋਈ ਇਹਨਾਂ ਦੀ ਸ਼ਾਨ ਦੇ ਖਿਲਾਫ ਬੋਲਿਆ ਸੀ।
ਜੀ।
ਐਲੀਗੇਸ਼ਨ ਲਾਏ ਸੀ ਵੀ ਤੁਸੀਂ ਆਹ ਕੁਛ ਕੀਤਾ।
ਜੀ। ਢਿੱਲੋਂ ਸਾਹਿਬ, ਜਿਵੇਂ ਤੁਸੀਂ ਸਿਆਸੀ ਵਿਰੋਧੀ ਵੀ ਹੋ, ਜਿਵੇਂ ਤੁਸੀਂ ਐਲੀਗੇਸ਼ਨ ਵੀ ਲਗਾਏ ਸੀਗੇ, ਤਾਂ ਹੁਣ ਉਹ ਐਲੀਗੇਸ਼ਨ ਦਾ ਕੀ ਬਣੂਗਾ?
ਬਿਲਕੁਲ ਲਾਉਂਗਾ ਜੀ, ਅੱਜ ਵੀ ਲਾਉਂਗਾ, ਜਿੱਥੇ ਗਲਤ ਹੋਊਗਾ ਮੈਂ ਬੋਲੂੰਗਾ ਜੀ। ਮੈਂ ਤਾਂ ਕੱਲ੍ਹ ਹੀ ਬੋਲ ਕੇ ਹਟਿਆ ਨੇ ਬੱਸਾਂ ਦੇ ਖਿਲਾਫ।
ਜੀ, ਤਾਂ ਅੱਗੇ ਤੋਂ ਫਿਰ ਜੇ ਇਸ ਤਰ੍ਹਾਂ ਦੀ ਕੰਡੀਸ਼ਨ ਆ ਗਈ, ਕੋਰਟ ਦੇ ਵਿੱਚ ਜਾਣਾ ਪੈ ਗਿਆ, ਫਿਰ ਕੀ ਕਰੋਗੇ?
ਫਿਰ ਜਾ ਵੜਾਂਗੇ ਵੀ। ਮੈਨੂੰ ਤੁਸੀਂ ਐਂ ਦੱਸੋ ਭਾਈ ਸਾਹਿਬ, ਜਦੋਂ ਜੱਜ ਸਾਹਿਬ ਹੀ ਕਹੀ ਜਾਂਦੇ ਕੀ ਕਰੋਗੇ ਤੁਸੀਂ?
ਜੇ ਹੁਣ ਜੱਜ ਸਾਹਿਬ ਤੁਹਾਨੂੰ ਆਖਣ ਵੀ ਇਹ ਤੇ ਸਾਈਨ ਕਰੋ ਬੰਦੇ ਬਣ ਕੇ।
ਜੀ, ਤਾਂ ਹੁਣ ਜਿਹੜੇ ਦੋ Case ਸੀਗੇ, ਇੱਕ ਤਾਂ ਸ਼ੈਲਰ ਵਾਲਾ, ਦੂਸਰਾ ਜੋ ਮਿੱਟੀ ਦੇ ਤੇਲ ਵਾਲਾ ਸੀਗਾ, ਤਾਂ ਹੁਣ ਉਹ ਡਿੰਪੀ ਢਿੱਲੋਂ ਦਾ ਕੀ ਸਟੈਂਡ ਹੈਗਾ?
What can you do?
ਕੀ ਉਹ ਐਲੀਗੇਸ਼ਨ ਅੱਜ ਵੀ ਲਗਾ ਰਹੇ ਨੇ?
ਕਿਸ ਚੀਜ਼ ਤੇ?
ਜਿਹੜੇ ਦੋ ਕਹਿੰਦਾ ਕੇਸ ਸੀਗੇ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਮੈਂ ਤਾਂ ਸਿਰਫ ਐਲੀਗੇਸ਼ਨ ਲਗਾਏ ਸੀ।
ਤੇ ਹੁਣ ਮੈਂ ਅੱਜ ਹੁਣ ਨਹੀਂ ਉਹਦੇ ਚ ਆਏ ਆ ਭਾਈ ਸਾਹਿਬ, ਦੇਖੋ ਹੁਣ ਮੈਂ ਅੱਜ ਤੁਹਾਨੂੰ ਕਹਾਂ ਵੀ ਮੈਂ ਐਲੀਗੇਸ਼ਨ ਲਾ ਰਿਹਾ, ਜਦੋਂ ਮੈਂ ਹੁਣ ਅੱਜ ਤੱਕ ਇਸ ਵਾਪਸ ਲੈ ਕੇ ਹਟਿਆ, ਉਹ ਅੱਜ ਹੁਣ ਮੈਂ ਫੇਰ ਕੇਸ, ਜਦੋਂ ਕੱਲ ਨੂੰ ਕੋਈ ਸਰਕਾਰ ਆਈ ਦੁਬਾਰੇ ਇਨਕੁਆਇਰੀ ਕਰਾਵਾਂਗੇ।
ਜੀ, ਤਾਂ ਜੀ, ਤਾਂ ਬਹੁਤ ਬਹੁਤ ਧੰਨਵਾਦ ਜੀ।
ਜਿੱਥੇ ਠੱਗੀ ਹੋਈ ਹੈ ਉਹ ਤਾਂ ਕਰਾਵਾਂਗੇ। ਜਿੱਥੇ ਕੋਈ ਬੇਈਮਾਨੀ ਹੋਊਗੀ ਉੱਥੇ ਆਪਾਂ ਸਟੇਟ ਦੇ ਨਾਲ ਖੜੇ ਹਾਂ।
ਜੀ।